ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ। ਇੱਕ ਵਾਰ ਗੁਰੂ ਜੀ ਦਾ ਇੱਕ ਸਿੰਘ ਸੀ ਜੋ ਪਿੰਡ-ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ ਸੀ। ਇੱਕ ਦਿਨ ਪ੍ਰਚਾਰ ਕਰਦੇ ਕਰਦੇ ਕਾਫੀ ਦੂਰ ਪਿੰਡਾਂ ਵਿੱਚ ਚਲਾ ਗਿਆ ਤੇ ਵਾਪਸ ਮੁੜਦੇ ਮੁੜਦੇ ਉਸ ਨੂੰ ਰਾਤ ਪੈ ਗਈ। ਫਿਰ ਸਿੰਘ ਸੋਚਣ ਲੱਗਾ, ਹਨੇਰਾ ਹੋ ਰਿਹਾ ਹੈ, ਅੱਜ ਰਾਤ ਇੱਥੇ ਹੀ ਕਿਤੇ ਜੰਗਲ ਵਿੱਚ ਗੁਜ਼ਾਰ ਲੈਂਦਾ ਹਾਂ ਤੇ ਸਵੇਰੇ ਲੋ ਲੱਗਦੇ ਹੀ ਸ਼੍ਰੀ ਅਨੰਦਪੁਰ ਸਾਹਿਬ ਵੱਲ ਚਾਲੇ ਪਾ ਦੇਵਾਂਗਾ। ਇੰਨਾ ਸੋਚ ਸਾਹਮਣੇ ਇੱਕ ਪੱਥਰ ਦੀ ਮੜੀ ਜਿਹੀ ਤੇ ਉਹ ਲੰਮਾ ਪੈ ਗਿਆ ਤੇ ਉਸ ਦੀ ਅੱਖ ਲੱਗ ਗਈ। ਤੜਕੇ ਉੱਠ ਨਿਤਨੇਮ ਕਰਨ ਤੋਂ ਬਾਅਦ ਚਾਲੇ ਪਾਉਣ ਦੀ ਤਿਆਰੀ ਕਰਨ ਲੱਗਾ। ਇੰਨੇ ਨੂੰ ਥੋੜੀ ਲੋ ਵੀ ਲੱਗ ਗਈ ਸੀ, ਪਰ ਜਦ ਉਸਨੇ ਥੱਲੇ ਦੇਖਿਆ ਤਾਂ ਉਹ ਕਰੜੇ ਪੀਰ ਦੀ ਮੜੀ ਤੇ ਬੈਠਾ ਸੀ। ਫਿਰ ਉਸ ਨੂੰ ਅਹਿਸਾਸ ਹੋਇਆ ਕਿ ਉਹ ਸਾਰੀ ਰਾਤ ਇਸ ਮੜੀ ਤੇ ਸੁੱਤਾ ਰਿਹਾ। ਉਸਨੇ ਸੁਣ ਰੱਖਿਆ ਸੀ ਕਿ ਕਰੜਾ ਪੀਰ ਮੜੀ ਦਾ ਨਿਰਾਦਰ ਕਰਨ ਵਾਲਿਆਂ ਨੂੰ ਪੁੱਠਾ ਟੰਗ ਦਿੰਦਾ ਹੈ। ਇਹ ਸੋਚਦਿਆਂ ਉਹਦੇ ਮਨ ਵਿੱਚ ਥੋੜਾ ਡਰ ਪੈ ਗਿਆ ਅਤੇ ਤੁਰੰਤ ਦੋਵੇਂ ਹੱਥ ਜੋੜ ਕੇ ਪੀਰ ਮੂਹਰੇ ਮੱਥਾ ਟੇਕਦਿਆਂ ਉਸਨੇ ਕਿਹਾ ਕਿ ਪੀਰ ਜੀ, ਮੈਨੂੰ ਮੁਆਫ ਕਰ ਦਿਓ ਕਿ ਮੈਥੋਂ ਅਣਜਾਣੇ ਵਿੱਚ ਗਲਤੀ ਹੋ ਗਈ। ਬਸ ਇੰਨਾ ਕਹਿਣ ਦੀ ਦੇਰ ਸੀ, ਪੀਰ ਨੇ ਉਸ ਨੂੰ ਪੁੱਠਾ ਟੰਗ ਦਿੱਤਾ। ਜਿਸ ਤੋਂ ਬਾਅਦ ਸਿੰਘ ਨੇ ਬਥੇਰੇ ਹੱਥ ਜੋੜੇ, ਮਿੰਨਤਾਂ ਕਰੀਆਂ, ਪਰ ਪੀਰ ਥੱਲੇ ਨਾ ਲਾਵੇ। ਲਾਗੇ ਦੇ ਪਿੰਡਾਂ ਵਿੱਚ ਖਬਰ ਅੱਗ ਵਾਂਗ ਫੈਲ ਗਈ ਕਿ ਗੁਰੂ ਦਾ ਸਿੱਖ ਕਰੜੇ ਪੀਰ ਨੇ ਪੁੱਠਾ ਟੰਗ ਦਿੱਤਾ ਹੈ। ਲੋਕੀ ਇਕੱਠਾ ਹੋਣਾ ਸ਼ੁਰੂ ਹੋ ਗਏ, ਕਿਉਂਕਿ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਸਿੰਘ ਦਾ ਗੁਰੂ ਇੱਕ ਮਹਾਨ ਸੰਤ ਸਿਪਾਹੀ ਹੋਵੇ, ਉਸ ਨੂੰ ਪੀਰ ਕਿਵੇਂ ਪੁੱਠਾ ਟੰਗ ਸਕਦਾ ਹੈ। ਹੁਣ ਤੱਕ ਸਿੰਘ ਨੂੰ ਵੀ ਮਹਿਸੂਸ ਹੋ ਗਿਆ ਸੀ ਕਿ ਉਸ ਨੇ ਪੀਰ ਮੂਹਰੇ ਮੱਥਾ ਟੇਕ ਕੇ ਕਿੰਨੀ ਵੱਡੀ ਗਲਤੀ ਕੀਤੀ ਹੈ। ਮਨੋ ਮਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਦਿਆਂ ਉਸਨੇ ਅਰਦਾਸ ਕੀਤੀ ਕਿ ਹੇ ਕਲਗੀਧਰ ਪਾਤਸ਼ਾਹ, ਮੈਥੋਂ ਭੁੱਲ ਹੋ ਗਈ ਕਿ ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਇਸ ਪੀਰ ਮੂਹਰੇ ਮੱਥਾ ਟੇਕ ਦਿੱਤਾ। ਮੇਰੀ ਭੁੱਲ ਬਖਸ਼ ਦਿਓ, ਮੈਨੂੰ ਆ ਕੇ ਬਚਾ ਲਵੋ। ਉਧਰ ਕਲਗੀਧਰ ਪਾਤਸ਼ਾਹ ਜਾਣੀ ਜਾਣ ਸਭ ਦੇਖ ਰਹੇ ਸੀ ਤੇ ਜਿਵੇਂ ਹੀ ਸਿੰਘ ਨੇ ਸੱਚੇ ਦਿਲੋਂ ਅਰਦਾਸ ਕੀਤੀ ਤਾਂ ਫੌਰਨ ਘੋੜੇ ਤੇ ਸਵਾਰ ਹੋ ਕੇ ਗੁਰੂ ਸਾਹਿਬ ਉੱਥੇ ਪਹੁੰਚ ਗਏ ਤੇ ਜਾ ਕੇ ਉਹਨਾਂ ਪੀਰ ਨੂੰ ਆਖਿਆ ਕਿ ਭਾਈ, ਤੂੰ ਸਾਡਾ ਸਿੰਘ ਕਿਉਂ ਟੰਗਿਆ ਹੋਇਆ ਹੈ? ਤੇ ਅੱਗੋਂ ਪੀਰ ਬੋਲਿਆ, ਮਹਾਰਾਜ, ਇਹ ਹੁਣ ਆਪ ਜੀ ਦਾ ਸਿੰਘ ਨਹੀਂ ਰਿਹਾ। ਜਦੋਂ ਤੱਕ ਇਹ ਆਪ ਜੀ ਦਾ ਸਿੰਘ ਸੀ, ਮੈਂ ਤਾਂ ਇਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਸੀ। ਸਾਰੀ ਰਾਤ ਮੇਰੇ ਉੱਪਰ ਸੁੱਤਾ ਰਿਹਾ, ਪਰ ਉਸ ਵੇਲੇ ਇਹ ਆਪ ਜੀ ਦਾ ਸਿੰਘ ਸੀ। ਮੇਰੀ ਇੰਨੀ ਹਿੰਮਤ ਨਹੀਂ ਹੋਈ ਇਸ ਨੂੰ ਕੁਝ ਕਰਨ ਦੀ, ਪਰ ਜਦੋਂ ਇਸ ਨੇ ਮੇਰੇ ਮੂਹਰੇ ਸਿਰ ਹੀ ਝੁਕਾ ਦਿੱਤਾ ਤਾਂ ਹੁਣ ਇਹ ਮੇਰਾ ਹੋ ਗਿਆ। ਹੁਣ ਮੈਂ ਭਾਵੇਂ ਇਸ ਨੂੰ ਪੁੱਠਾ ਟੰਗਾਂ ਜਾਂ ਜ਼ਮੀਨ ਵਿੱਚ ਗੱਡ ਦੇਵਾਂ। ਤਦ ਗੁਰੂ ਸਾਹਿਬ ਨੇ ਉੱਥੇ ਮੌਜੂਦ ਸਭ ਸੰਗਤ ਨੂੰ ਬਚਨ ਕੀਤਾ ਕਿ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਕਿ ਉਸ ਇੱਕ ਓੰਕਾਰ ਦਾ ਨਾਮ ਜਪੋ ਤੇ ਬਾਣੀ ਪੜ੍ਹੋ, ਉਹ ਆਪੇ ਤੁਹਾਡੇ ਅੰਗ ਸੰਗ ਸਹਾਈ ਹੋਣਗੇ, ਪਾਰ ਲੰਘਾਉਣਗੇ। ਕਿ ਜਗ੍ਹਾ ਜਗ੍ਹਾ ਤੇ ਮੱਥੇ ਨਾ ਰਗੜੋ, ਕਿ ਬਹੁਤੀਆਂ ਬੇੜੀਆਂ ਵਿੱਚ ਪੈਰ ਰੱਖਣ ਵਾਲੇ ਕਦੇ ਵੀ ਪਾਰ ਨਹੀਂ ਲੰਘਦੇ। ਫਿਰ ਗੁਰੂ ਸਾਹਿਬ ਨੇ ਉਸ ਸਿੰਘ ਨੂੰ ਕਿਹਾ ਕਿ ਸੱਚੇ ਦਿਲੋਂ ਮੂਲ ਮੰਤਰ ਦਾ ਜਾਪ ਕਰੋ ਤੇ ਅਕਾਲ ਪੁਰਖ ਨੂੰ ਯਾਦ ਕਰੋ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਲੀ ਕਰਨਗੇ। ਸਿੰਘ ਨੇ ਉਵੇਂ ਹੀ ਕੀਤਾ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਥੱਲੇ ਆ ਗਿਆ। ਫਿਰ ਪੀਰ ਨੇ ਗੁਰੂ ਸਾਹਿਬ ਅੱਗੇ ਬੇਨਤੀ ਕਰਦਿਆਂ ਕਿਹਾ, ਮਹਾਰਾਜ, ਮੈਨੂੰ ਕਈ ਸੌ ਸਾਲਾਂ ਤੋਂ ਆਪ ਜੀ ਦਾ ਇੰਤਜ਼ਾਰ ਸੀ। ਮੈਂ ਆਪਣੇ ਵੇਲੇ ਦਾ ਬੜਾ ਕਰਾਮਾਤੀ ਪੀਰ ਸੀ, ਪਰ ਮੈਨੂੰ ਹੰਕਾਰ ਹੋ ਗਿਆ ਸੀ ਕਿ ਦੀਨ ਦੁਨੀ ਲੋਕਾਂ ਨੂੰ ਆਪਣੀਆਂ ਕਰਾਮਾਤਾਂ ਨਾਲ ਡਰਾ ਕੇ ਆਪਣੇ ਮੂਹਰੇ ਮੱਥਾ ਟੇਕਣ ਲਈ ਮਜਬੂਰ ਕਰਦਾ ਸੀ। ਫਿਰ ਇੱਕ ਦਿਨ ਰੱਬ ਦਾ ਸੱਚਾ ਫਕੀਰ ਇੱਥੇ ਆਇਆ। ਮੈਂ ਉਸ ਦਾ ਵੀ ਬਹੁਤ ਨਿਰਾਦਰ ਕੀਤਾ। ਉਸ ਫਕੀਰ ਨੇ ਮੈਨੂੰ ਸ਼ਰਾਪ ਦਿੱਤਾ ਕਿ ਤੂੰ ਫੌਰਨ ਪੱਥਰ ਦੀ ਮੜ੍ਹੀ 'ਚ ਬਦਲ ਜਾਵੇਂ। ਫਕੀਰ ਸੱਚਾ ਬੰਦਾ ਸੀ ਅਤੇ ਉਸ ਦੇ ਬੋਲ ਕਬੂਲ ਹੋ ਗਏ। ਮੈਂ ਪੱਥਰ ਬਣ ਗਿਆ। ਮੈਂ ਤਰਲਾ ਕੀਤਾ ਕਿ ਹੁਣ ਮੇਰੀ ਖਲਾਸੀ ਕਿਵੇਂ ਹੋਏਗੀ? ਤਦ ਫਕੀਰ ਨੇ ਕਿਹਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਦਸਵੇਂ ਜਾਮੇ ਵਿੱਚ ਇੱਥੇ ਆਉਣਗੇ ਤੇ ਫਿਰ ਤੇਰੀ ਖਲਾਸੀ ਹੋ ਜਾਵੇਗੀ। ਕਿ ਹੇ ਪੀਰਾਂ ਦੇ ਪੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਮੁਕਤੀ ਦਿਓ। ਤਦ ਗੁਰੂ ਜੀ ਨੇ ਕਿਹਾ ਕਿ ਤੂੰ ਆਪਣੀਆਂ ਕਰਾਮਾਤਾਂ ਨਾਲ ਦੀਨ ਦੁਖੀਆਂ ਨੂੰ ਬਹੁਤ ਤੰਗ ਕੀਤਾ, ਤੈਨੂੰ ਸਜ਼ਾ ਇਸੇ ਜਨਮ ਵਿੱਚ ਮਿਲ ਗਈ। ਹੁਣ ਸੱਚੇ ਦਿਲੋਂ ਆਪਣੇ ਬੁਰੇ ਕਰਮਾਂ ਦਾ ਤੌਬਾ ਕਰ, ਉਸ ਖੁਦਾ ਅੱਗੇ ਅਕਾਲ ਪੁਰਖ ਭਲੀ ਕਰਨਗੇ। ਪੀਰ ਨੇ ਬਚਨ ਪਾ ਕੇ ਉਵੇਂ ਹੀ ਕੀਤਾ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਤੇ ਉਸ ਦੀ ਜੂਨੀ ਕੱਟੀ ਗਈ। ਸੋ ਇਸ ਸਾਖੀ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਨੂੰ ਐਵੇਂ ਥਾਂ ਥਾਂ ਮੜ੍ਹੀਆਂ ਮਸੀਤਾਂ ਤੇ ਨੱਕ ਨਹੀਂ ਰਗੜਨਾ ਚਾਹੀਦਾ, ਬਸ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਲੜ ਲੱਗੇ ਰਹਿਣਾ ਚਾਹੀਦਾ ਹੈ। ਅਗਰ ਵੀਡੀਓ ਦੇ ਵਿੱਚ ਕੁਝ ਵੀ ਸਿੱਖਣ ਨੂੰ ਮਿਲਿਆ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਇਸੇ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।